ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਤੇ TikTok ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ, ਬੜੇ ਵੀਰਾਂ ਭਰਾਵਾਂ ਦੇ ਸਵਾਲ ਚੱਲ ਰਹੇ ਆ, ਜਿਹੜੇ ਵੀਰਾਂ ਭਰਾ ਨੇ ਪੇਪਰ ਫਿਲ ਕੀਤੇ ਆ ਤੇ ਵੀਰ ਭਰਾ ਪੁੱਛ ਰਿਹਾ ਕਿ ਪੇਪਰ ਜਿਹੜੇ ਆ ਉਹ ਕਦੋਂ ਨਿਕਲਣੇ ਸ਼ੁਰੂ ਹੋਣਗੇ। ਠੀਕ ਆ, ਕਈਆਂ ਦੇ ਏਜੰਟ ਕਹਿੰਦੇ ਕਿ ਹਫ਼ਤੇ 'ਚ ਪੇਪਰ ਨਿਕਲਣੇ ਸ਼ੁਰੂ ਹੋ ਜਾਣੇ ਆ, ਹਫ਼ਤੇ ਬਾਅਦ ਤੁਹਾਨੂੰ ਪੇਪਰ ਮਿਲ ਜਾਣੇ ਆ। ਸਾਰੇ ਆਪਾਂ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ, ਕਲੀਅਰ ਕਰਾਂਗੇ ਤੇ ਨਾਲੇ ਆਪਾਂ ਗੱਲਬਾਤ ਕਰਾਂਗੇ ਡੋਮੈਸਟਿਕ ਪੇਪਰਾਂ ਬਾਰੇ। ਜਿਨ੍ਹਾਂ ਨੇ ਫਾਈਲ ਰੈਡੀ ਕਰਾਈ ਸੀ, ਉਹ ਪੇਪਰ ਜਿਹੜੇ ਆ ਉਹ ਕੱਲ੍ਹ ਨੂੰ ਭਰੇ ਜਾਣੇ ਆ, ਉਹਦੇ ਸਲਿੱਪਾਂ ਕਦੋਂ ਮਿਲਣਗੀਆਂ, ਉਹ ਪੇਪਰ ਨਿਕਲਣੇ ਜਿਹੜੇ ਆ ਉਹ ਕਦੋਂ ਸ਼ੁਰੂ ਹੋਣਗੇ ਤੇ ਤੁਸੀਂ ਆਪਣਾ ਇਹ ਕਿਵੇਂ ਕੰਟਰੋਲ ਕਰ ਸਕਦੇ ਤੁਹਾਡੇ ਜਿਹੜੇ ਪੇਪਰ ਆ ਉਹ ਕਿੱਥੇ ਕਿਹੜੇ ਸ਼ਹਿਰ 'ਚ ਭਰੇ ਗਏ ਆ। ਇਹ ਸਾਰੇ ਆਪਾਂ ਨਿੱਕੇ ਨਿੱਕੇ ਟੌਪਿਕਾਂ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹਾਂਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਜਾਂ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਉਹਨਾਂ ਨੂੰ ਜ਼ਰੂਰ ਫੋਲੋ ਜਾਂ ਸਬਸਕ੍ਰਾਈਬ ਕਰ ਲਓ, ਤਾਂ ਜੋ ਆਪਾਂ ਕੋਈ ਵੀ ਵੀਡੀਓ ਅਪਲੋਡ ਕਰੀਏ ਤੇ ਤੁਹਾਨੂੰ ਉਸ ਨੋਟੀਫਿਕੇਸ਼ਨ ਸਭ ਤੋਂ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ ਵਿੱਚੋਂ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲ ਤੱਕ ਇੰਸਟਾਗ੍ਰਾਮ ਦੇ ਉੱਤੇ ਫੋਲੋ ਕੀਤਾ ਹੁਣ ਤੱਕ ਇੰਸਟਾਗ੍ਰਾਮ ਤੇ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ, ਤੁਸੀਂ ਮੈਨੂੰ ਉੱਥੇ ਵੀ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ, ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਸ਼ੁਰੂ ਕਰਦੇ ਹਾਂ ਆਪਾਂ। ਗੱਲਬਾਤ ਸ਼ੁਰੂ ਆਪਾਂ ਕਰਨੀ ਆ ਦੂਜੇ ਪੇਪਰਾਂ ਤੋਂ, ਜਿਹੜੇ ਆਪਣੇ ਸਾਲ ਵਾਲੇ ਪੇਪਰ ਭਰੇ ਗਏ ਆ। ਕੱਲ੍ਹ ਹੈਗਾ ਸੀ ਕਲਿੱਕ ਡੇਟ, ਜਿਹੜੇ ਵੀਰਾਂ ਭਰਾ ਨੇ ਪੇਪਰ ਭਰੇ ਗਏ ਆ ਉਹ ਵੀਰ ਭਰਾ ਹੁਣ ਵੇਟ ਕਰ ਰਹੇ ਆ। ਹੁਣ ਵੇਟ ਤੁਹਾਨੂੰ ਪਤਾ ਨਾਰਮਲੀ ਗੱਲ ਵਾ ਕਿ ਵੇਟ ਕਰਨੀ ਬਹੁਤ ਔਖੀ ਆ। ਵੇਟ ਕਰਨੀ ਤਾਂ ਇੱਕ ਦਿਨ ਬਹੁਤ ਔਖੀ ਆ, ਪਰ ਜਿਹੜੇ ਵੀਰਾਂ ਭਰਾਵਾਂ ਨੇ ਪਹਿਲਾਂ ਵੇਟ ਕੀਤੀ, ਸਭ ਤੋਂ ਪਹਿਲਾਂ ਉਹ ਵੇਟ ਕਰਦੇ ਸੀ ਪੇਪਰ ਕਦੋਂ ਓਪਨ ਹੋਣ, ਪੇਪਰ ਓਪਨ ਹੋ ਗਏ, ਠੀਕ ਆ। ਉਸ ਤੋਂ ਬਾਅਦ ਉਹ ਵੇਟ ਕਰਦੇ ਰਹੇ ਕਿ ਸਾਡੀ ਜਿਹੜੀਆਂ ਫਾਈਲਾਂ ਰੈਡੀ ਹੋਣ। ਉਹ ਟਾਈਮ ਵੀ ਆ ਗਿਆ, ਉਹਨਾਂ ਦੀ ਫਾਈਲਾਂ ਰੈਡੀ ਹੋਈਆਂ ਆਪਣੇ ਨਵੰਬਰ ਮਹੀਨੇ ਦੇ ਵਿੱਚ। ਇੱਕ ਨਵੰਬਰ ਇੱਕ ਮਹੀਨਾ ਉਹਨਾਂ ਨੇ ਪੂਰਾ ਦਿੱਤਾ ਫਾਈਲ ਰੈਡੀ ਕਰਨ ਵਾਸਤੇ। ਫਾਈਲ ਰੈਡੀ ਹੋਣ ਤੋਂ ਬਾਅਦ ਵੀ ਉਹਨਾਂ ਨੂੰ ਦੋ ਮਹੀਨੇ ਵੇਟ ਕਰਨੀ ਪਈ, ਬਲਕਿ ਸਾਰਾ ਦਸੰਬਰ ਦਾ ਮਹੀਨਾ ਵੇਟ ਕਰਨੀ ਪਈ, ਬਾਅਦ ਸਾਰਾ ਜਨਵਰੀ ਦਾ ਮਹੀਨਾ ਵੇਟ ਕਰਨੀ ਪਈ। ਅਤੇ ਆਹ ਕਿਹੜੀ ਕਲਿੱਕ ਡੇਟ ਆ, ਉਹ ਪੰਜ ਤਰੀਕ ਨੂੰ ਹੈਗੀ ਸੀ ਫਰਵਰੀ ਦੇ ਵਿੱਚ, ਠੀਕ ਹੈ। ਮਤਲਬ ਕਿ ਕੱਲ੍ਹ ਜਿਹੜਾ ਲੰਘਿਆ ਵਾ ਉਦੋਂ ਹੈਗੀ ਸੀ ਡੇਟ, ਕਲਿੱਕ ਡੇਟ। ਓਕੇ, ਉਹ ਵੀ ਹੋ ਗਿਆ ਕਿ ਕਲਿੱਕ ਡੇਟ ਵੀ ਆ ਗਈ, ਪੇਪਰ ਭਰੇ ਵੀ ਗਏ, ਟਾਈਮਿੰਗ ਵੀ ਵਧੀਆ ਵਾ, ਸਾਰਾ ਕੁਛ ਭਰੇ ਗਏ ਆ, ਸਲਿੱਪ ਵੀ ਮਿਲ ਗਈ ਕਈਆਂ ਨੂੰ। ਚਲੋ ਸਲਿੱਪ ਨਹੀਂ ਮਿਲੀ, ਉਹਦੇ ਬਾਅਦ ਉਹਦੀ ਗੱਲ ਆਪਾਂ ਬਾਅਦ 'ਚ ਕਰਾਂਗੇ। ਕਈਆਂ ਨੂੰ ਸਲਿੱਪਾਂ ਮਿਲ ਗਈਆਂ, ਕਈਆਂ ਨੂੰ ਪਰ ਨਹੀਂ ਮਿਲੀਆਂ ਹਾਲੇ ਤੱਕ ਸਲਿੱਪਾਂ, ਉਹਦੀ ਗੱਲ ਆਪਾਂ ਬਾਅਦ 'ਚ ਕਰਦੇ ਹਾਂ। ਹੁਣ ਜਿਹੜੀ ਵੇਟ ਆ ਉਹ ਕਿੰਨਾ ਚਿਰ ਕਰਨੀ ਪੈਣੀ, ਜਿਨ੍ਹਾਂ ਨੇ ਪੇਪਰ ਭਰਵਾਏ ਆ ਆਪਣੇ, ਉਹਨਾਂ ਨੂੰ ਕਿੰਨਾ ਚਿਰ ਵੇਟ ਕਰਨੀ ਪੈਣੀ ਆ ਪੇਪਰ ਨਿਕਲਣ ਤੱਕ ਦੀ? ਉਹਦਾ ਟਾਈਮਿੰਗ ਹੈਗੀ ਵਾ ਪੰਜੀ ਦਿਨ ਤੋਂ ਲੈ ਕੇ ਪੈਂਤੀ ਦਿਨ ਦੀ ਟਾਈਮਿੰਗ ਹੈਗੀ ਆ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਜਿਹੜੇ ਪੇਪਰ ਆ ਉਹ ਨਿਕਲਣੇ ਜਿਹੜੇ ਆ ਉਹ ਸ਼ੁਰੂ ਹੋ ਜਾਣੇ ਆ, ਜਿਨ੍ਹਾਂ ਨੇ ਪੇਪਰ ਫਿਲ ਕਰਾਇਆ ਪੰਜ ਤਰੀਕ ਨੂੰ। ਮਤਲਬ ਕਿ ਹੁਣ ਤੁਸੀਂ ਪੇਪਰ ਫਿਲ ਕਰਾਇਆ ਪੰਜ ਫਰਵਰੀ ਨੂੰ, ਪੰਜ ਮਾਰਚ ਤੋਂ ਬਾਅਦ ਜਿਹੜੇ ਪੇਪਰ ਆ ਉਹ ਨਿਕਲਣੇ ਆ ਸ਼ੁਰੂ ਹੋਣ ਦੇ ਚਾਂਸ ਹੈਗੇ ਆ। ਤੇ ਨੋਰਮਲੀ ਗੱਲ ਵਾ, ਉਂਝ ਸਰਕਾਰ ਕਹਿੰਦੀ ਹੁੰਦੀ ਹੈ ਇੰਨਾ ਚਿਰ ਮਤਲਬ ਕਿ ਅਸੀਂ ਸ਼ੁਰੂ ਕਰ ਦਿੰਦੇ ਪੇਪਰ ਨੇ ਕੱਢਣੇ ਇੱਕ ਮਹੀਨੇ ਬਾਅਦ, ਪਰ ਫਿਰ ਵੀ ਪੇਪਰ ਜਿਹੜੇ ਆ ਉਹ ਬਾਅਦ 'ਚ, ਇਹ ਨਹੀਂ ਕਿ ਇੱਕ ਇੱਕ ਦਿਨ 'ਚ ਪੇਪਰ ਨਿਕਲ ਕੇ ਬਾਅਦ ਖਤਮ ਹੋ ਜਾਣੇ। ਪੇਪਰ ਜਿਹੜੇ ਆ ਉਹ ਬਾਅਦ 'ਚ ਇੱਕ ਡੇਢ ਮਹੀਨਾ, ਦੋ ਮਹੀਨੇ ਪੇਪਰ ਚੱਲਦੇ ਨੇ, ਜਿੰਨਾ ਚਿਰ ਜਿਹੜਾ ਕੋਟਾ ਵਾ ਉਹ ਫਿਨਿਸ਼ ਨਹੀਂ ਹੁੰਦਾ ਉਦੋਂ ਤੱਕ ਜਿਹੜੇ ਪੇਪਰ ਆ ਉਹ ਡੇਲੀ ਨਿਕਲਦੇ ਹੀ ਰਹਿਣੇ ਆ, ਠੀਕ ਆ। ਜਿਹੜੇ ਵੀਰਾਂ ਭਰਾ ਨੇ ਪੇਪਰ ਫਿਲ ਕੀਤੇ ਆ ਹੁਣ ਪੰਜ ਤਰੀਕ ਨੂੰ, ਉਹਨਾਂ ਨੂੰ ਵੇਟ ਕਰਨੀ ਪੈਣੀ ਆ ਸਿਰਫ ਤੇ ਸਿਰਫ ਇੱਕ ਮਹੀਨਾ ਹੋਰ। ਇੱਕ ਮਹੀਨੇ ਦੇ ਵਿੱਚ ਵਿੱਚ ਤੁਹਾਡੇ ਜਿਹੜੇ ਪੇਪਰ ਆ ਉਹ ਨਿਕਲਣੇ ਸ਼ੁਰੂ ਹੋ ਜਾਣੇ ਆ ਤੇ ਪੇਪਰ ਉਹਨਾਂ ਦੇ ਹੀ ਨਿਕਲਣੇ ਵਾ ਜਿਨ੍ਹਾਂ ਦੇ ਭਰੇ ਗਏ ਆ। ਨੋਰਮਲੀ ਗੱਲ ਵਾ ਕਿ ਜਿਨ੍ਹਾਂ ਦੇ ਪੇਪਰ ਨਹੀਂ ਭਰੇ ਗਏ ਤੇ ਭਰੇ ਉਹਨਾਂ ਦੇ ਗਏ ਜਿਨ੍ਹਾਂ ਦੇ ਨਿਕਲਣੇ ਆ। ਨੋਰਮਲੀ ਗੱਲ ਇਸ ਵਾਰ ਕੀ ਵਾ, ਤੁਹਾਨੂੰ ਪਤਾ ਵਾ ਕਿ ਉਹਨਾਂ ਨੇ ਦੋ ਮਹੀਨੇ ਦਾ ਟਾਈਮ ਲਿਆ ਸੀ, ਉਹਨਾਂ ਨੇ ਕੰਟਰੋਲ ਕਰਨਾ ਸੀ ਸਾਰਾ ਕੁਛ। ਕੰਟਰੋਲ ਕਰਨ ਤੋਂ ਬਾਅਦ ਹੁਣ ਜਿਹੜੇ ਪੇਪਰ ਆ ਉਹ ਭਰੇ ਗਏ ਆ ਤੇ ਪੇਪਰ ਨਿਕਲਦੇ ਇਸ ਵਾਰ ਵੀ ਚਾਂਸ ਵੱਧ ਆ। ਪਹਿਲੀ ਗੱਲ ਤਾਂ ਕੋਟਾ ਜਿੰਨਾ ਸੀ ਉਸ ਤੋਂ ਪੇਪਰ ਘੱਟ ਭਰੇ ਗਏ ਆ। ਦੂਜੀ ਗੱਲ, ਪੇਪਰ ਉਹਨਾਂ ਦੇ ਹੀ ਭਰੇ ਗਏ ਆ ਜਿਨ੍ਹਾਂ ਦੇ ਪੇਪਰ ਨਿਕਲਣੇ ਆ, ਜਿਨ੍ਹਾਂ ਦਾ ਸਾਰਾ ਕੁਝ ਸਹੀ ਵਾ ਉਹਨਾਂ ਦੇ ਹੀ ਪੇਪਰ ਭਰੇ ਗਏ। ਇਹ ਇਹ ਨਹੀਂ ਕਿ ਸਾਰਿਆਂ ਦੇ ਪੇਪਰ ਭਰੇ ਗਏ, ਇਸ ਵਾਰ ਇੱਦਾਂ ਹੋਇਆ ਵਾ। ਤੇ ਜਿਹੜੇ ਵੀਰਾਂ ਭਰਾ ਨੇ ਪੇਪਰ ਜਿਹੜੇ ਆ ਫਿਲ ਕਰਾਏ ਆ, ਮਤਲਬ ਕਿ ਕਲਿੱਕ ਕੀਤੇ ਆ ਪੰਜ ਤਰੀਕ ਨੂੰ, ਉਹਨਾਂ ਨੂੰ ਇੱਕ ਮਹੀਨਾ ਹੋਰ ਵੇਟ ਕਰਨੀ ਪੈਣੀ, ਉਸ ਤੋਂ ਬਾਅਦ ਉਹਨਾਂ ਨੂੰ ਗੁੱਡ ਨਿਊਜ਼ ਜਾਂ ਨਿਊਜ਼ਾਂ ਆਉਣੀਆਂ ਸ਼ੁਰੂ ਹੋ ਜਾਣੀਆਂ ਵਾ। ਹੁਣ ਆਪਾਂ ਦੂਜੇ ਨੰਬਰ 'ਤੇ ਦੂਜੇ ਟੌਪਿਕ ਬਾਰੇ ਆਪਾਂ ਗੱਲਬਾਤ ਕਰ ਲਈਏ ਡੋਮੈਸਟਿਕ ਵਾਲੇ ਪੇਪਰਾਂ ਦੀ। ਉਹਨਾਂ ਦੀ ਵੀ ਕੱਲ੍ਹ ਕਲਿੱਕ ਡੇਟ ਆ ਗਈ ਆ। ਉਹਨਾਂ ਦੀ ਕਲਿੱਕ ਡੇਟ ਹੈਗੀ ਆ ਕੱਲ੍ਹ, ਮਤਲਬ ਕਿ ਸੱਤ ਫਰਵਰੀ ਨੂੰ ਕੱਲ੍ਹ ਜਿਹੜੇ ਪੇਪਰ ਆ ਉਹ ਭਰੇ ਜਾਣੇ ਆ ਡੋਮੈਸਟਿਕ ਵਾਲੇ। ਜਿਹੜੇ ਵੀਰ ਭਰਾ ਵੇਟ ਕਰ ਰਹੇ ਸੀ ਡੋਮੈਸਟਿਕ ਵਾਲੇ ਪੇਪਰਾਂ ਦੀ, ਉਹਨਾਂ ਨੂੰ ਵਾਸਤੇ ਵੀ ਜਿਹੜੀ ਕਲਿੱਕ ਡੇਟ ਆ ਕੱਲ੍ਹ ਆ ਜਾਣੀ ਆ। ਅਤੇ ਜਿਹੜੇ ਪੇਪਰ ਆ ਉਹ ਨਿਕਲਣੇ ਜਿਹੜੇ ਸ਼ੁਰੂ ਹੋਣੇ ਆ, ਉਹ ਵੀ ਇਹਦੇ ਵੀ ਇੱਕ ਮਹੀਨੇ ਬਾਅਦ ਹੀ ਪੇਪਰ ਨਿਕਲਣੇ ਜਿਹੜੇ ਆ ਸ਼ੁਰੂ ਹੋਣੇ ਡੋਮੈਸਟਿਕ ਵਾਲੇ ਵੀ, ਠੀਕ ਆ। ਇੱਕ ਮਹੀਨੇ ਦਾ ਟਾਈਮ ਉਹ ਲੈਂਦੇ ਹੁੰਦੇ, ਇੱਕ ਮਹੀਨੇ ਤੋਂ ਬਾਅਦ ਜਿਹੜਾ ਨੂਲਾ ਔਸਤਾ ਵਾ ਉਹ ਕੱਢ ਦਿੰਦੇ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ। ਮਤਲਬ ਕਿ ਇੱਕ ਨੂਲਾ ਔਸਤਾ ਤੁਹਾਨੂੰ ਉਹਨਾਂ ਨੇ ਸੈਂਡ ਕਰਨਾ, ਤੁਹਾਡੇ ਮਤਲਬ ਕਿ ਮਾਲਕ ਨੂੰ ਸੈਂਡ ਕਰਨਾ ਹੁੰਦਾ ਵਾ, ਅਤੇ ਇੱਕ ਨੂਲਾ ਔਸਤਾ ਉਹਨਾਂ ਨੇ ਸਿੱਧਾ ਜਿਹੜਾ ਵਾ ਅੰਬੈਸੀ ਵਿੱਚ ਸੈਂਡ ਕਰਨਾ ਹੁੰਦਾ ਵਾ। ਇੱਦਾਂ ਮਤਲਬ ਕਿ ਜਿਹੜਾ ਪ੍ਰੋਸੈਸਿੰਗ ਚੱਲਦੀ ਆ ਨੂਲੇ ਔਸਤੇ ਦੀ। ਨੂਲਾ ਔਸਤਾ ਹੁੰਦਾ ਤੁਹਾਡੇ ਜਿਹਨੂੰ ਆਪਾਂ ਆਫਰ ਲੈਟਰ ਆਖ ਸਕਦੇ ਇੰਗਲਿਸ਼ ਦੇ ਵਿੱਚ, ਇਟਲੀ ਵਿੱਚ ਉਹਨੂੰ ਨੂਲਾ ਔਸਤਾ ਆਖ ਦਿੰਦੇ ਆ। ਅਤੇ ਉਸ ਤੋਂ ਬਾਅਦ ਆਪਾਂ ਜੇਕਰ ਗੱਲਬਾਤ ਕਰ ਲਈਏ ਸਲਿੱਪਾਂ ਬਾਰੇ, ਜਿਹੜੇ ਵੀਰਾਂ ਭਰਾਵਾਂ ਨੇ ਪੇਪਰ ਭਰੇ ਸੀ ਪੰਜ ਤਰੀਕ ਨੂੰ, ਮਤਲਬ ਕਿ ਫਿਲ ਕਰਾਇਆ, ਆਪਣੀ ਜਿਹੜੀ ਕਲਿੱਕ ਡੇਟ ਹੋਈ ਸੀ, ਅਤੇ ਉਹਨਾਂ ਨੂੰ ਸਲਿੱਪਾਂ ਜਿਹੜੀਆਂ ਕਦੋਂ ਤੱਕ ਮਿਲਣਗੀਆਂ? ਸਲਿੱਪ ਨੋਰਮਲੀ ਗੱਲ ਜਿਹੜਾ ਸਲਿੱਪ ਦਾ ਟਾਈਮਿੰਗ ਹੁੰਦਾ ਵਾ ਉਹ ਉਸੇ ਵੇਲੇ ਤੁਹਾਨੂੰ ਜਿਹੜਾ ਤੁਹਾਡਾ ਮਾਲਕ ਆ ਉਹ ਸੈਂਡ ਕਰ ਸਕਦਾ ਵਾ ਜਦੋਂ ਪੇਪਰ ਭਰੇ। ਮਤਲਬ ਕਿ ਤੁਹਾਨੂੰ ਕੱਲ੍ਹ ਵੀ ਸਲਿੱਪਾਂ ਮਿਲ ਸਕਦੀਆਂ। ਕਈਆਂ ਨੂੰ ਕੱਲ੍ਹ ਮਿਲ ਗਈਆਂ ਪਰ ਕਈਆਂ ਨੂੰ ਨਹੀਂ ਮਿਲੀਆਂ। ਨਾ ਮਿਲਣ ਦਾ ਕਾਰਨ ਕੀ ਆ? ਨਾ ਮਿਲਣ ਦਾ ਜਿਹੜਾ ਕਾਰਨ ਆ ਸਿਰਫ ਇੱਕ ਹੀ ਆ। ਉਹ ਕੀ ਹੁੰਦਾ ਵਾ, ਜਿਵੇਂ ਕਿ ਤੁਸੀਂ ਪੇਪਰ ਭਰਾਏ ਆ, ਤੁਹਾਨੂੰ ਮਤਲਬ ਕਿ ਤੁਹਾਡਾ ਮਾਲਕ ਆ ਉਹ ਤੁਹਾਨੂੰ ਨਹੀਂ ਜਾਣਦਾ, ਪਰ ਤੁਹਾਨੂੰ ਜਾਣਦਾ ਵਾ ਤੁਹਾਡਾ ਏਜੰਟ। ਏਜੰਟ ਬੈਠਾ ਇੰਡੀਆ ਦੇ ਵਿੱਚ। ਤੁਸੀਂ ਆਪਣੇ ਏਜੰਟ ਨਾਲ ਗੱਲ ਕੀਤੀ, ਏਜੰਟ ਨੇ ਬਾਅਦ 'ਚ ਏਜੰਟ ਨੂੰ ਵੀ ਨਹੀਂ ਮਾਲਕ ਜਾਣਦਾ, ਏਜੰਟ ਨੇ ਵੀ ਕਿਸੇ ਨਾ ਕਿਸੇ ਬੰਦੇ ਇਟਲੀ ਵਿੱਚ ਕਿਸੇ ਨਾ ਕਿਸੇ ਬੰਦੇ ਨਾਲ ਗੱਲ ਕੀਤੀ ਆ, ਠੀਕ ਆ। ਅਤੇ ਇਟਲੀ ਵਾਲਾ ਜਿਹੜਾ ਬੰਦਾ ਬੈਠਾ ਵਾ ਉਹ ਤੁਹਾਡੇ ਮਾਲਕ ਨੂੰ ਅਗਾਂਹ ਜਾਣਦਾ ਵਾ। ਫਿਰ ਨੋਰਮਲੀ ਗੱਲ ਵਾ ਕਿ ਮਾਲਕ ਜੇਕਰ ਸੈਂਡ ਕਰੂਗਾ ਤੁਹਾਡੇ ਮਤਲਬ ਕਿ ਇਟਲੀ 'ਚ ਬੰਦਾ ਬੈਠਾ ਉਹਨੂੰ ਸੈਂਡ ਕਰੂਗਾ, ਜਿਹੜਾ ਇਟਲੀ 'ਚ ਬੰਦਾ ਬੈਠਾ ਵਾ ਉਹ ਤੁਹਾਡੇ ਏਜੰਟ ਨੂੰ ਸੈਂਡ ਕਰੂਗਾ ਇਹ ਚੀਜ਼, ਅਤੇ ਉਹ ਸਲਿੱਪ ਜਿਹੜੀ ਤੁਹਾਡੇ ਕੋਲ ਤੁਹਾਡੇ ਏਜੰਟ ਦੇ ਰਾਹੀਂ ਪਹੁੰਚੂਗੀ। ਨੋਰਮਲੀ ਗੱਲ ਵਾ ਕਿ ਜੇਕਰ ਤੁਹਾਡੇ ਮਾਲਕ ਨੇ ਸਲਿੱਪ ਨਾ ਸੈਂਡ ਕੀਤੀ ਅਗਾਂਹ ਫੋਟੋ ਦੇ ਰਾਹੀਂ, ਤਾਂ ਨੋਰਮਲੀ ਗੱਲ ਤੁਹਾਨੂੰ ਜਿਹੜੀ ਸਲਿੱਪ ਆ ਉਹ ਨਹੀਂ ਮਿਲਣੀ ਜਾਂ ਤੁਹਾਨੂੰ ਮਿਲਣ 'ਚ ਥੋੜ੍ਹੀ ਜਿਹੜੀ ਆ ਉਹ ਲੇਟ ਹੋ ਜਾਣੀ ਆ। ਬਾਕੀ ਹੋਰ ਕੋਈ ਚੱਕਰ ਨਹੀਂ ਹੁੰਦਾ। ਸਲਿੱਪ ਦੇ ਉੱਤੇ ਕੀ ਲਿਖਿਆ ਹੁੰਦਾ ਵਾ? ਸਲਿੱਪ ਦੇ ਉੱਤੇ ਲਿਖਿਆ ਹੁੰਦਾ ਵਾ, ਤੁਹਾਡੀ ਟਾਈਮਿੰਗ ਲਿਖੀ ਹੁੰਦੀ ਹੈ, ਤੁਹਾਡਾ ਨਾਮ ਲਿਖਿਆ ਹੁੰਦਾ ਵਾ, ਤੁਹਾਡੇ ਜਿਹੜੇ ਪੇਪਰ ਆ ਉਹ ਕਿਹੜੇ ਸ਼ਹਿਰ ਵਿੱਚ ਭਰੇ ਗਏ ਇਹ ਲਿਖਿਆ ਹੁੰਦਾ ਵਾ, ਇਹ ਸਾਰਾ ਕੁਛ ਸਲਿੱਪ ਦੇ ਉੱਤੇ ਲਿਖਿਆ ਹੁੰਦਾ। ਤੁਹਾਡੇ ਕੋਲ ਇੱਕ ਪ੍ਰੂਫ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਉਂਝ ਬਾਕੀ ਮਾਇਨੇ ਰੱਖਦੀ ਇਹ ਨਹੀਂ ਕਿ ਤੁਹਾਨੂੰ ਸਲਿੱਪ ਤੁਹਾਨੂੰ ਨਾ ਮਿਲੂਗੀ, ਤੁਹਾਡੇ ਪੇਪਰ ਨਹੀਂ ਨਿਕਲਣੇ। ਪੇਪਰ ਜਿਹੜੇ ਆ ਨੋਰਮਲੀ ਗੱਲ ਜੇਕਰ ਸਾਰਾ ਕੁਝ ਸਹੀ ਹੋਊਗਾ ਤੁਹਾਡੇ ਜਿਹੜੇ ਪੇਪਰ ਆ ਉਹ ਨਿਕਲਣੇ ਹੀ ਨਿਕਲਣੇ ਵਾ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਸਲਿੱਪ ਬਸ ਤੁਹਾਡੇ ਕੋਲ ਇੱਕ ਪ੍ਰੂਫ ਹੁੰਦਾ ਕਿ ਤੁਹਾਡੇ ਜਿਹੜੇ ਪੇਪਰ ਆ ਉਹ ਭਰੇ ਗਏ ਆ। ਬਾਕੀ ਜਿਹੜੇ ਵੀਰਾਂ ਭਰਾਵਾਂ ਨੂੰ ਸਲਿੱਪ ਨਹੀਂ ਮਿਲੀ, ਜੇਕਰ ਤੁਹਾਨੂੰ ਸਲਿੱਪ ਚਾਹੀਦੀ, ਤੁਸੀਂ ਆਪਣੇ ਮਾਲਕ ਨਾਲ ਜਾਂ ਏਜੰਟ ਨਾਲ ਜਾਂ ਜਿਹਦੇ ਨਾਲ ਵੀ ਗੱਲ ਕਰਨੀ, ਤੁਸੀਂ ਉਹਨਾਂ ਨਾਲ ਗੱਲ ਕਰਕੇ ਆਪਣੀ ਸਲਿੱਪ ਮੰਗਵਾਉਣ ਦੀ ਕੋਸ਼ਿਸ਼ ਕਰੋ, ਤਾਂ ਤੁਹਾਨੂੰ ਮਾੜਾ ਮੋਟਾ ਪਤਾ ਲੱਗ ਸਕੇ ਤੁਹਾਡੇ ਜਿਹੜੇ ਪੇਪਰ ਆ ਉਹ ਉਹ ਕਿੰਨੇ ਵੱਜ ਕੇ ਕਿੰਨੇ ਮਿੰਟ 'ਤੇ ਭਰੇ ਗਏ ਆ, ਮਤਲਬ ਕਿ ਕਲਿੱਕ ਹੋਏ ਆ। ਉਸ ਤੋਂ ਬਾਅਦ ਤੁਹਾਡਾ ਸ਼ਹਿਰ ਕਿਹੜਾ ਵਾ, ਤੁਹਾਡਾ ਨਾਮ, ਸਾਰਾ ਕੁਛ ਸਹੀ ਲਿਖਿਆ ਉਹਦੇ ਉੱਤੇ, ਸਾਰਾ ਕੁਛ ਮਤਲਬ ਕਿ ਕੰਟਰੋਲ ਤੁਸੀਂ ਕਰ ਸਕੋ, ਆਪ ਆਪਣੇ ਅੱਖੀਂ ਵੇਖ ਸਕੋ ਇੱਕ ਵਾਰੀ। ਤਾਂ ਇਸ ਕਰਕੇ ਤੁਸੀਂ ਆਪਣੀ ਸਲਿੱਪ ਜਿਹੜੀ ਆ ਉਹ ਮੰਗ ਸਕਦੇ ਜੇ। ਉਂਝ ਜੇਕਰ ਤੁਸੀਂ ਕਹੋ ਕਿ ਜੇਕਰ ਤੁਹਾਨੂੰ ਸਲਿੱਪ ਨਾ ਮਿਲੇ, ਉਸ ਤੋਂ ਬਾਅਦ ਤੁਹਾਡੇ ਪੇਪਰ ਨਾ ਨਿਕਲਣਗੇ, ਇੱਦਾਂ ਦਾ ਕੁਛ ਨਹੀਂ ਹੁੰਦਾ। ਸਲਿੱਪ ਤੋਂ ਬਾ ਮਤਲਬ ਕਿ ਨਾ ਮਿਲਣ 'ਤੇ ਪੇਪਰ ਜਿਹੜੇ ਆ ਉਹ ਨੋਰਮਲੀ ਗੱਲ ਨਿਕਲ ਸਕਦੇ, ਇੱਦਾਂ ਦੀ ਕੋਈ ਗੱਲ ਨਹੀਂ ਹੁੰਦੀ। ਬਾਕੀ ਮਿੱਤਰੋ ਇਹੋ ਹੀ ਵੀਡੀਓ ਵਿੱਚ ਜੇਕਰ ਤੁਹਾਡਾ ਕੋਈ ਸਵਾਲ ਹੋ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਜੇ, ਜਾਂ ਤੁਸੀਂ ਮੈਨੂੰ ਪਰਸਨਲੀ ਇੰਸਟਾਗ੍ਰਾਮ 'ਤੇ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ ਉੱਥੇ ਵੀ। ਅਤੇ ਜੇ ਕਿਸੇ ਵੀ ਵੀਰ ਭਰਾ ਨੇ WhatsApp group ਵਿੱਚ ਐਡ ਹੋਣਾ ਵਾ, ਆਪਾਂ ਇੱਕ WhatsApp group ਵੀ ਬਣਾਇਆ ਵਾ, ਉਹਦੇ ਆਪਾਂ ਜਿਹੜੀ ਵਾ ਜਿਹੜੇ ਆ ਲਿੰਕ ਹੈ ਤੁਹਾਨੂੰ, ਤੁਸੀਂ ਮੈਨੂੰ ਇੰਸਟਾਗ੍ਰਾਮ 'ਤੇ ਜੇਕਰ ਮੈਸੇਜ ਕਰ ਲਓਗੇ ਤਾਂ ਮੈਂ ਤੁਹਾਨੂੰ ਲਿੰਕ ਉਹਦਾ ਸੈਂਡ ਕਰ ਦੂੰਗਾ, ਤਾਂ ਜੋ ਆਪਾਂ ਗੱਲਬਾਤ ਵੀ ਕਰ ਸਕਦੇ, ਤੁਹਾਨੂੰ ਲਿੰਕ ਸੈਂਡ ਕਰਨਾ ਤਾਂ ਤੁਸੀਂ ਤੁਸੀਂ ਜਿਹੜਾ ਗਰੁੱਪ ਵਿੱਚ ਵੀ ਐਡ ਹੋ ਸਕੋ। ਲਓ ਜੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਵੀਡੀਓ ਤੇ ਕੋਈ ਨਵੀਂ ਇਨਫੋਰਮੇਸ਼ਨ ਦੇ ਨਾਲ। ਤੇ ਜੇਕਰ ਤੁਸੀਂ ਵੀ ਚਾਹੁੰਦੇ ਹੋ ਕੋਈ ਨਾ ਕੋਈ ਵੀਡੀਓ ਤੁਹਾਡੇ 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 ਕਹਿਣ 'ਤੇ ਬਣਾਈ ਜਾਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛੋ। ਜਿਹੜਾ ਜਿਹੜੀ ਚੀਜ਼ 'ਤੇ ਜ਼ਿਆਦਾ ਕਮੈਂਟ ਆਉਣਗੇ, ਆਪਾਂ ਉਹ ਕਮੈਂਟਾਂ ਦੇ ਜਵਾਬ 'ਤੇ ਜਾਂ ਆਪਾਂ ਕਹਿ ਲਈਏ ਕਿ ਉਹ ਮੇਨ ਕਮੈਂਟ ਦੇ ਉੱਤੇ ਆਪਾਂ ਵੀਡੀਓ ਬਣਾ ਕੇ ਤੁਹਾਡੇ ਤੁਹਾਡੇ ਜਿਹੜੇ ਕਮੈਂਟ ਦਾ ਉਹ ਜਵਾਬ ਆਪਾਂ ਦੇ ਸਕਦੇ ਹਾਂ। ਕਰਦੇ ਹਾਂ ਵੀਡੀਓ ਨੂੰ ਇੱਥੇ ਖਤਮ, ਮਿਲਦੇ ਹਾਂ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।